ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ ਜੀ। ਸੋ ਖਾਸ ਕਰਕੇ ਜਿਹੜੀਆਂ ਰੂਹਾਂ ਸੇਵਾ ਕਰਦੀਆਂ ਹੈ ਜੀ, ਉਹ ਇਹਨਾਂ ਗੱਲਾਂ 'ਤੇ ਜ਼ਰੂਰ ਧਿਆਨ ਦੇਣਾ ਜੀ। ਸੋ ਕਿਉਂਕਿ ਜਿਨ੍ਹਾਂ ਦੇ ਮਨ ਵਿੱਚ ਗੰਦੇ ਖਿਆਲ ਜ਼ਿਆਦਾ ਆਉਂਦੇ ਨੇ, ਜ਼ਿਆਦਾ ਤੱਕ ਬੰਦਗੀ ਦੇ ਸਮੇਂ ਗੰਦੇ ਖਿਆਲ ਆਉਂਦੇ ਆ, ਅਤੇ ਇਹਨਾਂ ਦਾ ਕੀ ਮਤਲਬ, ਕੀ ਸੰਕੇਤ ਹੁੰਦਾ ਹੈ, ਅਤੇ ਨਾਲ ਹੀ ਇਹਨਾਂ ਤੋਂ ਬਚਣ ਦਾ ਵੀ ਕਰਮ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਅਤੇ ਜੇਕਰ ਕੋਈ ਰੂਹ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜੀ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਵੀਡੀਓ ਦਾ ਮੈਸੇਜ ਤੁਹਾਨੂੰ ਮਿਲਦਾ ਰਹੇ ਤੁਰੰਤ ਹੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ, ਕਮੈਂਟਾਂ ਜ਼ਰੂਰ ਸੁਣਿਆ ਕਰੋ, ਕਈ ਸਵਾਲਾਂ ਦੇ ਜਵਾਬ ਤੁਹਾਨੂੰ ਕਮੈਂਟਾਂ ਰਾਹੀਂ ਮਿਲ ਜਾਣਗੇ ਜੀ। ਸੋ ਇਹ ਨਾ ਸੋਚੋ ਕਿ ਕਿਸੇ ਦੀ ਕਮੈਂਟ ਹੈ ਤੇ ਅਸੀਂ ਨਹੀਂ ਸੁਣਨੀ। ਸੋ ਉਹਨਾਂ ਦੇ ਵਿੱਚੋਂ ਵੀ ਕੁਝ ਨਾ ਕੁਝ ਤੁਹਾਨੂੰ ਸਿੱਖਣ ਨੂੰ ਹੀ ਮਿਲੇਗਾ ਜੀ, ਕੋਈ ਨਾ ਕੋਈ ਕੰਮ ਦੀ ਹੀ ਗੱਲ ਤੁਹਾਨੂੰ ਮਿਲੇਗੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨੀ ਵਿੱਚ ਹਾਂ, ਕੁਝ ਸਮਝ ਨਹੀਂ ਆਉਂਦੀ, ਅਤੇ ਨਾਲ ਹੀ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਮੈਨੂੰ ਸੁਪਨੇ ਵਿੱਚ ਕੰਜਕ ਨਜ਼ਰ ਆਉਂਦੀ ਹੈ, ਕੰਜਕਾਂ ਦੀ ਸੇਵਾ ਕਰਦੇ ਹਾਂ ਅਤੇ ਉਹ ਮੈਨੂੰ ਮੁਸ਼ਕਲ 'ਚੋਂ ਬਚਾ ਵੀ ਲੈਂਦੇ ਨੇ। ਸੋ ਕਹਿੰਦੇ ਨੇ ਕਿ ਇੱਕ ਦਿਨ ਮੈਨੂੰ ਸਾਢੇ ਤਿੰਨ ਵਜੇ ਸੁਪਨਾ ਆਇਆ, ਜਿਵੇਂ ਕਾਲੀ ਮਾਤਾ ਦੀ ਤਰ੍ਹਾਂ ਹੀ ਮੈਂ ਜੀਭ ਕੱਢੀ ਹੋਈ ਅਤੇ ਉਹਨਾਂ ਦੇ ਵਸਤਰ ਵੀ ਨਜ਼ਰ ਆਏ। ਸੋ ਦੇਖੋ ਜੀ, ਸੋ ਇੱਥੇ ਕਹਿੰਦੇ ਨੇ ਕਿ ਬੁਰੇ ਸੁਪਨੇ ਵੀ ਆਉਂਦੇ ਨੇ। ਸੋ ਬੁਰੇ ਸੁਪਨੇ ਉਹਨਾਂ ਰੂਹਾਂ ਨੂੰ ਆਉਂਦੇ ਹੈ ਜਿਹੜੀਆਂ ਰੱਬ ਦੇ ਨਾਲ ਜੁੜ ਜਾਂਦੀਆਂ ਆ, ਕਿਸੇ ਨਾ ਕਿਸੇ ਦੇਵੀ ਦੇਵਤੇ ਦੀ ਸੇਵਾ ਕਰਨ ਲੱਗ ਪੈਂਦੀਆਂ। ਸੋ ਉਹਨਾਂ ਦੇ ਮਨ ਵਿੱਚ ਬੁਰੇ ਖਿਆਲ ਜਾਂ ਗੰਦੇ ਖਿਆਲ ਆਉਣ ਲੱਗ ਪੈਂਦੇ ਨੇ ਜਾਂ ਬੁਰੇ ਸੁਪਨੇ ਆਉਣ ਲੱਗ ਪੈਂਦੇ ਆ। ਸੋ ਬੁਰੇ ਸੁਪਨੇ ਜੇਕਰ ਤੁਹਾਨੂੰ ਆਉਂਦੇ ਹੈ ਤਾਂ ਘਬਰਾਓ ਨਾ, ਕਿਉਂਕਿ ਜਿਹੜਾ ਪਰਮਾਤਮਾ ਦੇ ਨਾਲ ਜੁੜਿਆ ਹੈ ਉਹਨੂੰ ਹਰ ਇੱਕ ਮੋੜ 'ਤੇ ਤੋੜਨ ਦੀ ਕੋਸ਼ਿਸ਼ ਕਾਲ ਕਰਦਾ ਹੈ, ਸਤਾਉਂਦਾ ਹੈ, ਬਹੁਤ ਤਰ੍ਹਾਂ ਦੀਆਂ ਵਿਚਾਰਾਂ ਸੁਪਨੇ ਦਿਖਾਉਂਦਾ ਹੈ, ਡਰਾਉਣ ਦੀ ਕੋਸ਼ਿਸ਼ ਕਰਦਾ ਕਿਸੇ ਤਰ੍ਹਾਂ ਇਸ ਸੇਵਾ ਤੋਂ ਦੂਰ ਹੋ ਜਾਵੇ, ਇਹਦੇ ਮਨ ਵਿੱਚ ਇਹ ਆ ਜਾਵੇ ਕਿ ਸੇਵਾ ਕਰਦੇ ਕਰਦੇ ਵੀ ਇਹ ਸਭ ਕੁਛ ਮੇਰੇ ਨਾਲ ਹੋ ਰਿਹਾ ਆ। ਸੋ ਕਦੇ ਵੀ ਆਪਣੇ ਰਸਤੇ ਤੋਂ ਭਟਕਣਾ ਨਹੀਂ ਜਿਨ੍ਹਾਂ ਦੇ ਨਾਲ ਇਹ ਸਭ ਕੁਛ ਹੋ ਰਿਹਾ ਹੈ ਜੀ। ਸੋ ਡਰਨਾ ਵੀ ਨਹੀਂ ਹੈ। ਸੋ ਡਰੋਂਗੇ ਤਾਂ ਫਿਰ ਖੁਦ ਦਾ ਨੁਕਸਾਨ ਹੋ ਜਾਂਦਾ ਹੈ ਜਦੋਂ ਹਿੰਮਤ ਹਾਰ ਕੇ ਬੈਠ ਜਾਂਦੇ। ਜਦੋਂ ਅਸੀਂ ਵਿਸ਼ਵਾਸ ਪੱਕਾ ਆਪਣੇ ਮੁਰਸ਼ਿਦ 'ਤੇ ਰੱਖਦੇ ਹਾਂ ਕਿ ਉਹਦੇ ਹੁੰਦਿਆਂ ਕੁਛ ਹੋ ਨਹੀਂ ਸਕਦਾ, ਸੋ ਉਹਦਾ ਜ਼ਿਕਰ ਨਾਮ ਲੈਂਦੇ ਹਾਂ ਤਾਂ ਫਿਕਰ ਨਹੀਂ ਕਰਨਾ ਹੈ ਜੀ, ਵਿਸ਼ਵਾਸ ਵੀ ਰੱਖਣਾ ਹੈ। ਵਿਸ਼ਵਾਸ ਹੀ ਤੁਹਾਡਾ ਤੁਹਾਨੂੰ ਜਿਤਾ ਸਕਦਾ ਹੈ, ਅਤੇ ਜੇਕਰ ਹਿੰਮਤ ਹਾਰ ਜਾਓਗੇ ਤਾਂ ਫਿਰ ਉਹ ਚੀਜ਼ ਦਾ ਜ਼ੋਰ ਚੱਲ ਜਾਂਦਾ ਆ। ਹਿੰਮਤ ਨਹੀਂ ਹਾਰਨੀ ਜੀ। ਸੋ ਮਾੜੇ ਸੁਪਨੇ ਆਉਂਦੇ ਆ, ਆਉਣ ਤੋਂ ਬਚਾਉਣ ਵਾਲਾ ਜਾਂ ਤੁਹਾਨੂੰ ਖੁਦ ਪਤਾ ਹੈ ਕਿ ਤੁਹਾਨੂੰ ਬਚਾਇਆ ਵੀ ਜਾ ਰਿਹਾ, ਬਚਾਉਣ ਵਾਲਾ ਵੀ ਨਾਲ ਹੀ ਹੁੰਦਾ ਆ, ਉਹ ਕਦੇ ਵੀ ਨੁਕਸਾਨ ਨਹੀਂ ਤੁਹਾਨੂੰ ਪਹੁੰਚਾਉਣ ਦੇਵੇਗਾ। ਸੋ ਆਪਣਾ ਕਰਮ ਕਰਦੇ ਜਾਓ ਜੀ। ਸੋ ਮਾੜੇ ਸੁਪਨਿਆਂ ਤੋਂ ਕਦੇ ਨਹੀਂ ਡਰਨਾ ਜੇਕਰ ਪੂਰੇ ਗੁਰੂ ਦੇ ਤਾਂ ਆਪਣੇ ਮੁਰਸ਼ਿਦ ਦੇ ਲੜ ਲੱਗੇ ਹੋ।
ਸੋ ਤੋੜਨ ਵਾਲੇ ਬਹੁਤ ਹੁੰਦੇ ਨੇ, ਜੋੜਨ ਵਾਲਾ ਕੋਈ ਵਿਰਲਾ ਹੀ ਹੁੰਦਾ ਹੈ। ਇਸ ਕਰਕੇ ਆਪਣੇ ਰਸਤੇ 'ਤੇ ਡਟੇ ਰਹੋ, ਚਾਹੇ ਜ਼ਿੰਦਗੀ ਵਿੱਚ ਸੁੱਖ ਆ ਚਾਹੇ ਦੁੱਖ ਆ, ਪਰ ਰਸਤਾ ਕਦੇ ਨਹੀਂ ਭਟਕਣਾ। ਇੱਕ ਰਸਤੇ 'ਤੇ ਤੁਰੇ ਰਹੋਗੇ ਤਾਂ ਮੰਜ਼ਿਲ ਤੱਕ ਜ਼ਰੂਰ ਪਹੁੰਚ ਜਾਓਗੇ। ਸੋ ਰਹੀ ਇੱਥੇ ਗੱਲ ਮਹਾਮਾਈ ਦੀ ਕਿ ਸੁਪਨੇ ਵਿੱਚ ਇਸ ਤਰ੍ਹਾਂ ਨਜ਼ਰ ਆਇਆ ਹੈ। ਸੋ ਇਹ ਉਹਨਾਂ ਦਾ ਇਸ਼ਾਰਾ ਹੀ ਹੁੰਦਾ ਆ, ਜਦੋਂ ਤੁਸੀਂ ਕੰਜਕ ਪੂਜਨ ਕਰਦੇ ਹੋ, ਮਹਾਮਾਈ ਦੀ ਸੇਵਾ ਕਰਦੇ ਹੋ, ਕੰਜਕਾ ਕਰਦੇ ਹੋ, ਅਤੇ ਹੁਣ ਉਹ ਮਹਾਮਾਈ ਨੇ ਆਪਣਾ ਪਹਿਰਾ ਫਿਰਕਾ ਤਾਂ ਤੁਹਾਨੂੰ ਦਿਖਾਉਣਾ ਹੀ ਆ ਕਿ ਤੁਹਾਡੇ 'ਤੇ ਹੱਥ ਹੈ ਮਹਾਮਾਈ ਦਾ। ਜੇਕਰ ਉਹ ਤੁਹਾਨੂੰ ਇਸ ਤਰ੍ਹਾਂ ਨਜ਼ਰ ਆ ਰਿਹਾ ਕਿ ਤੁਹਾਡੇ ਸਰੀਰ 'ਤੇ ਤੁਹਾਨੂੰ ਮਹਿਸੂਸ ਹੋ ਰਿਹਾ ਕਿ ਮਹਾਮਾਈ ਦੀ ਤਰ੍ਹਾਂ ਕੁਛ ਹਰਕਤਾਂ ਸਰੀਰ ਵਿੱਚ ਹੋ ਰਹੀਆਂ ਆ, ਤਾਂ ਸਮਝ ਲਓ ਕਿ ਕਿਉਂਕਿ ਹੁਣ ਆਪਾਂ ਜਿਹੜੇ ਵੀ ਦੇਵਤੇ ਨੂੰ ਫੜਾਂਗੇ, ਪੀਰ ਫਕੀਰ ਦੀ ਸੇਵਾ ਕਰਦੇ ਹਾਂ, ਉਹ ਮਨ ਵਿੱਚ ਵੱਸਦਾ ਹੈ ਅਤੇ ਅੰਦਰੋਂ ਹੀ ਜਾਗ ਪੈਂਦਾ। ਹਰ ਇੱਕ ਦੇਵੀ ਦੇਵਤਾ ਅੰਦਰ ਹੀ ਆ ਇਨਸਾਨ ਦੇ। ਆਪਾਂ ਜਿਹਨੂੰ ਜਗਾ ਲੈਂਦੇ ਹਾਂ, ਉਹ ਫਿਰ ਸੰਕੇਤ ਦੇਣ ਲੱਗ ਪੈਂਦਾ ਕਿ ਮੈਂ ਤੇਰੇ ਨਾਲ ਹਾਂ। ਸੋ ਅੰਦਰੋਂ ਹੀ ਫਿਰ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਆ ਅਤੇ ਸੁਪਨੇ ਵਿੱਚ ਜੋ ਤੁਹਾਨੂੰ ਇਹ ਦਿਖਾਲਿਆ ਜਾ ਰਿਹਾ ਹੈ, ਇੱਥੋਂ ਉਹੀ ਆਪਣੀ ਹੀ ਝਲਕ ਦਿਖਾ ਰਹੇ ਆ, ਆਪਣਾ ਹੀ ਇਸ਼ਾਰਾ ਦੇ ਰਹੇ ਆ ਕਿ ਅਸੀਂ ਤੁਹਾਡੇ ਨਾਲ ਰਹਿੰਦੇ ਹਾਂ। ਸੋ ਇਸ ਕਰਕੇ ਫਿਰ ਤਾਂ ਤੁਹਾਨੂੰ ਡੋਲਣਾ ਹੀ ਨਹੀਂ ਚਾਹੀਦਾ, ਫਿਰ ਤਾਂ ਵਿਸ਼ਵਾਸ ਔਰ ਵੀ ਜ਼ਿਆਦਾ ਮਜ਼ਬੂਤ ਕਰ ਲੈਣਾ ਚਾਹੀਦਾ ਆ ਕਿ ਜੇਕਰ ਅਸੀਂ ਸੇਵਾ ਕਰਦੇ ਹਾਂ ਤਾਂ ਉਹ ਵੀ ਸਾਡੇ ਨਾਲ ਨਾਲ ਰਹਿੰਦੇ ਆ, ਅੰਦਰ ਹੀ ਬੈਠਾ ਹੈ ਮਾਲਕ। ਜਦੋਂ ਤੁਸੀਂ ਆਵਾਜ਼ ਮਾਰੋਗੇ, ਪੁਕਾਰੋਗੇ, ਉਸੀ ਵਕਤ ਉਹ ਤੁਹਾਡੀ ਮਦਦ ਲਈ ਨਾਲ ਖੜ੍ਹ ਜਾਣਗੇ। ਸੋ ਯਾਦ ਕਰਨ ਦੀ ਜ਼ਰੂਰਤ ਹੁੰਦੀ ਆ। ਸੋ ਜਦੋਂ ਸੇਵਾ ਕਰਾਂਗੇ ਕਿਸੇ ਵੀ ਦੇਵੀ ਦੇਵਤੇ ਦੀ ਤਾਂ ਉਹਨੇ ਹਾਜ਼ਰ ਹੋਣਾ ਹੀ ਹੋਣਾ ਆ ਜੀ। ਸੋ ਆਪਣੇ ਨਾਲ ਹੋਣ ਦਾ ਵੀ ਕੋਈ ਨਾ ਕੋਈ ਸੰਕੇਤ ਦੇਣਾ ਹੀ ਆ ਕਿ ਅਸੀਂ ਤੁਹਾਡੇ ਨਾਲ ਨਾਲ ਚੱਲਦੇ ਹਾਂ। ਸੋ ਸੁਪਨੇ ਵਿੱਚ ਖੁਦ ਨੂੰ ਹੀ ਇਸ ਹਾਲਤ ਵਿੱਚ ਦੇਖਣਾ, ਜਾਣੀ ਕਿ ਉਹ ਮਾਲਕ ਦੀ ਤਰ੍ਹਾਂ ਜਿਸ ਵੀ ਦੇਵਤੇ ਦੀ ਸੇਵਾ ਕਰਦੇ ਹੋ ਉਹਦੀ ਤਰ੍ਹਾਂ ਆਪਣੇ ਆਪ ਨੂੰ ਦਿਖਣਾ ਜਾਂ ਉਹਨਾਂ ਦਾ ਰੂਪ ਆਪਣੇ ਵਿੱਚ ਦੀ ਦਿਸਣਾ। ਸੋ ਇਹ ਇੱਕ ਉਹਨਾਂ ਦਾ ਨਾਲ ਰਹਿਣ ਦਾ ਇਸ਼ਾਰਾ ਹੁੰਦਾ ਹੈ ਜੀ, ਸੰਕੇਤ ਹੁੰਦਾ ਆ। ਸੋ ਹਮੇਸ਼ਾ ਹੀ ਸੋਝੀ ਦੇ ਨਾਲ ਚੱਲਣਾ, ਸੇਵਾ ਕਰਦੇ ਜਾਓ, ਆਪਣੇ ਰਸਤੇ ਤੋਂ ਕਦੇ ਨਾ ਭਟਕੋ, ਤਾਂ ਫਿਰ ਉਹ ਹਰ ਇੱਕ ਦੇਵਤਾ ਨਾਲ ਖੜ੍ਹਾ ਰਹਿੰਦਾ ਹੈ ਜੀ। ਸਮੇਂ ਦੇ ਹਿਸਾਬ ਨਾਲ ਹਰ ਇੱਕ ਤਰ੍ਹਾਂ ਦੀ ਖੁਸ਼ੀ ਨੂੰ ਝੋਲੀ ਵਿੱਚ ਪਾ ਦਿੰਦਾ ਹੈ ਜੀ। ਸੋ ਇਸ ਕਰਕੇ ਇੱਕ ਦਰ ਦੇ ਬਣ ਕੇ ਬੈਠ ਜਾਵੋ ਅਤੇ ਕਦੇ ਫਿਕਰ ਨਾ ਕਰੋ ਅਤੇ ਨਾ ਹੀ ਕਦੇ ਘਬਰਾਓ। ਐਡੇ ਮੁਰਸ਼ਿਦ ਦੇ ਹੁੰਦੇ ਆ ਜੇਕਰ ਘਬਰਾਉਣ ਲੱਗ ਪਏ ਤਾਂ ਫਿਰ ਸੇਵਾ ਕੀਤੀ ਸਾਡੀ ਵਿਅਰਥ ਜਾਂਦੀ ਆ। ਜੇਕਰ ਵਿਸ਼ਵਾਸ ਰੱਖੋਗੇ ਕਿ ਜਿਹਦੀ ਅਸੀਂ ਜੋਤ ਲਗਾ ਰਹੇ ਹਾਂ, ਜਿਹਦਾ ਚਿਰਾਗ ਬਾਲ ਰਹੇ ਹਾਂ, ਜਿਹਨੂੰ ਅਸੀਂ ਯਾਦ ਕਰਦੇ ਹਾਂ, ਸੋ ਉਹ ਘੱਟ ਨਹੀਂ ਹੈ। ਉਹ ਤਾਂ ਉੱਥੋਂ ਦੇ ਵੀ ਰਸਤੇ ਕੱਢ ਦਿੰਦੇ ਨੇ ਜਿੱਥੇ ਨਾ ਉਮੀਦ ਹੋਵੇ, ਰਸਤਾ ਨਿਕਲਣ ਦੀ ਕੋਈ ਆਸ ਹੀ ਨਾ ਹੋਵੇ। ਸੋ ਇਹੋ ਜਿਹਾ ਫੱਕਰ ਹੁੰਦਾ ਹੈ। ਕਿਸੇ ਦੀ ਵੀ ਜਾਣੀ ਦੇਵੀ ਦੇਵਤੇ ਦੀ ਸੇਵਾ ਕਰ ਲਓ, ਕਿਸੇ ਗੁਰੂ ਪੀਰ ਦੀ ਕਰ ਲਓ, ਸੋ ਇੱਕ ਦਰ ਦੇ ਹੋ ਕੇ ਬੈਠੋਗੇ ਤਾਂ ਫਿਰ ਉਹਨੂੰ ਪਤਾ ਹੁੰਦਾ ਹੈ ਕਿ ਇਹ ਮੇਰੇ 'ਤੇ ਆਸ ਰੱਖ ਕੇ ਬੈਠਾ ਹੈ, ਤਾਂ ਫਿਰ ਕਿਸੇ ਨਾ ਕਿਸੇ ਤਰ੍ਹਾਂ ਉਹ ਰਸਤੇ ਆਪ ਬਣਾ ਦਿੰਦੇ ਨੇ ਜੀ। ਮੁਸ਼ਕਲ ਆਉਂਦੀ ਜ਼ਰੂਰ ਆ, ਪਰ ਮੁਸ਼ਕਲ ਚਲੀ ਵੀ ਜਾਂਦੀ ਆ। ਚਲੀ ਇਸ ਲਈ ਜਾਂਦੀ ਕਿ ਅਸੀਂ ਇੱਕ ਦਰ ਦੇ ਹੋ ਕੇ ਬੈਠੇ ਹਾਂ ਅਤੇ ਇੱਕ ਮੁਰਸ਼ਿਦ ਨੂੰ ਜ਼ਿੰਦਗੀ ਵਿੱਚ ਅਹਿਮੀਅਤ ਦਿੱਤੀ ਹੋਈ ਆ।
ਸੋ ਜਦੋਂ ਸਾਡੀ ਸੋਚ ਇਹੋ ਜਿਹੀ ਹੋ ਗਈ ਤਾਂ ਫਿਰ ਇਹ ਚੀਜ਼ਾਂ ਕੁਛ ਵਿਗਾੜ ਨਹੀਂ ਸਕਦੀਆਂ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਵੀ ਇਹਨਾਂ ਦਾ ਹੀ ਕਮੈਂਟ ਆ, ਕਹਿੰਦੇ ਕਿ ਮੈਨੂੰ ਰਸਤਾ ਦਿਖਾਓ, ਮੈਂ ਭਟਕੀ ਹੋਈ ਹਾਂ ਰਸਤੇ ਤੋਂ। ਸੋ ਕਹਿੰਦੇ ਕਿ ਮੈਨੂੰ ਮਾਂ ਕਾਲੀ ਦੇ ਰੂਪ ਵਿੱਚ ਮੈਂ ਖੁਦ ਨੂੰ ਦੇਖ ਰਹੀ ਹਾਂ। ਸੋ ਦੇਖੋ ਜੀ, ਆਪਾਂ ਇਹ ਕਮੈਂਟ ਰਾਹੀਂ ਤਾਂ ਤੁਹਾਨੂੰ ਪਹਿਲਾਂ ਹੀ ਸਮਝਾ ਚੁੱਕੇ ਹਾਂ। ਸੋ ਰਸਤੇ ਤੋਂ ਜੇਕਰ ਭਟਕੇ ਹੋ ਤੇ ਉਸ ਗੱਲ ਦਾ ਤੁਹਾਨੂੰ ਪਛਤਾਵਾ ਵੀ ਹੈ ਕਿ ਅਸੀਂ ਰਸਤੇ ਤੋਂ ਭਟਕੇ ਹਾਂ, ਤਾਂ ਫਿਰ ਉਹ ਪਛਤਾਵੇ ਦਾ ਇੱਕ ਹੀ ਹੱਲ ਆ ਕਿ ਮਾਫੀ ਮੰਗੋ ਬੈਠ ਕੇ ਅਤੇ ਉਹ ਮਾਲਕ ਮਾਫ ਕਰ ਦਿੰਦਾ। ਸੋ ਬਾਕੀ ਇੱਥੇ ਗੱਲ ਕੀਤੀ ਹੈ, ਮਹਾਮਾਈ ਦੀ ਕਿਰਪਾ ਹੈ ਅਤੇ ਮਹਾਮਾਈ ਤੁਹਾਨੂੰ ਕੁਛ ਹੋਣ ਵੀ ਨਹੀਂ ਦੇਗੀ। ਨੈਗੇਟਿਵਿਟੀ ਜੋ ਹੈ ਉਹ ਹਮੇਸ਼ਾ ਹੀ ਆਪਣੇ ਮਾਲਕ ਵੱਲੋਂ ਤੋੜਨ ਦੀ ਕੋਸ਼ਿਸ਼ ਕਰਦੀ, ਯਾਨੀ ਕਿ ਤੁਹਾਡਾ ਜੋ ਮਾਲਕ ਹੈ ਜਿਹਦੀ ਵੀ ਤੁਸੀਂ ਸੇਵਾ ਕਰਦੇ ਆ, ਸੋ ਉੱਧਰੋਂ ਤੁਹਾਨੂੰ ਤੋੜਨ ਦੀ ਕੋਸ਼ਿਸ਼ ਕਰੇਗੀ।
ਸੋ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਮੋਟੀਵੇਟ ਕਰੀਏ, ਨਾ ਹੀ ਕਿ ਡੀਮੋਟੀਵੇਟ ਕਰੀਏ। ਸੋ ਜਦੋਂ ਆਪਾਂ ਕਿਸੇ ਨੂੰ ਹਿੰਮਤ ਦਿੰਦੇ ਹਾਂ ਤਾਂ ਇੱਕ ਅੰਦਰੋਂ ਆਸ ਜਾਗ ਪੈਂਦੀ ਆ। ਸੋ ਮੰਨ ਲਓ ਕਿ ਆਪਾਂ ਕਿਸੇ ਨੂੰ ਹੌਸਲਾ ਦੇ ਰਹੇ ਹਾਂ, ਇਨਸਾਨ ਚੰਗੀ ਤਰ੍ਹਾਂ ਨਾਲ ਟੁੱਟ ਚੁੱਕਾ ਆ, ਜਦੋਂ ਆਪਾਂ ਉਹਨੂੰ ਹੌਸਲਾ ਦੇਵਾਂਗੇ ਉਹਦੇ ਅੰਦਰ ਦੀ ਸ਼ਕਤੀ ਜਾਗਣ ਲੱਗ ਪਵੇਗੀ। ਉਹ ਬੋਲ ਜੋ ਆਪਾਂ ਬੋਲਦੇ ਹਾਂ ਮੁਖ ਵਿੱਚੋਂ, ਉਹ ਕਿਤੇ ਨਾ ਕਿਤੇ ਤੀਰ ਦੀ ਤਰ੍ਹਾਂ ਸੀਨੇ 'ਚ ਵੱਜਦੇ ਅਤੇ ਫਿਰ ਅੰਦਰੋਂ ਹੀ ਐਨਰਜੀ ਜਾਗਣੀ ਸ਼ੁਰੂ ਹੋ ਜਾਂਦੀ, ਫਿਰ ਤੋਂ ਹਿੰਮਤ ਬਣਨੀ ਸ਼ੁਰੂ ਹੋ ਜਾਂਦੀ। ਤਾਂਹੀਓ ਕਹੀਦਾ ਕਿ ਹਰ ਇੱਕ ਨੂੰ ਹੌਸਲਾ ਜ਼ਰੂਰ ਦਿਓ ਬੁਰੇ ਵਕਤ ਵਿੱਚ। ਜੇਕਰ ਰਸਤਾ ਨਜ਼ਰ ਨਹੀਂ ਆਉਂਦਾ ਪਿਆ, ਤੁਹਾਨੂੰ ਵੀ ਲੱਗਦਾ ਹੈ ਕਿ ਹੁਣ ਇਹਨਾਂ ਦਾ ਕੋਈ ਹੱਲ ਨਹੀਂ ਹੈ, ਪਰ ਫਿਰ ਵੀ ਤੁਸੀਂ ਮੂੰਹ 'ਚੋਂ ਇਹ ਗੱਲ ਨਹੀਂ ਕਹਿਣੀ ਹੈ ਕਿਸੇ ਨੂੰ ਵੀ ਕਿ ਹੁਣ ਤੁਹਾਡਾ ਔਖਾ ਆ, ਹੁਣ ਕੋਈ ਬਚਾਅ ਨਹੀਂ ਹੈ। ਸੋ ਇਹ ਗੱਲ ਨਹੀਂ ਕਹਿਣੀ। ਜੇਕਰ ਉੱਥੇ ਤੁਸੀਂ ਕਿਸੇ ਨੂੰ ਹੌਸਲਾ ਦੇ ਦੋਗੇ ਤਾਂ ਉਸ ਇਨਸਾਨ ਦੇ ਅੰਦਰ ਐਨਰਜੀ ਆ ਜਾਏਗੀ। ਸੋ ਫਿਰ ਤੋਂ ਇੱਕ ਜਿਊਣ ਦੀ ਤੁਹਾਡੀਆਂ ਗੱਲਾਂ ਜੋ ਆ ਉਹਨਾਂ ਦੀ ਵਜ੍ਹਾ ਬਣ ਸਕਦੀਆਂ ਆ। ਸੋ ਜਦੋਂ ਤੁਸੀਂ ਕਿਸੇ ਨੂੰ ਹਿੰਮਤ ਦਓਗੇ, ਉਹ ਗੱਲ ਉਹਨਾਂ ਦੇ ਮਨ ਨੂੰ ਲੱਗੇਗੀ, ਟੱਚ ਕਰ ਜਾਏਗੀ, ਤਾਂ ਫਿਰ ਅੰਦਰ ਹੀ ਉਹਨਾਂ ਦੇ ਜੋ ਮੁਰਸ਼ਿਦ ਬੈਠਾ ਆ ਉਹ ਫਿਰ ਤੋਂ ਜਾਗ ਪਵੇਗਾ। ਕਿਉਂਕਿ ਆਤਮਾ ਜਦੋਂ ਕਮਜ਼ੋਰ ਹੋ ਜਾਂਦੀ ਆ ਤਾਂ ਉਹ ਇਨਸਾਨ ਹਿੰਮਤ ਹਾਰ ਜਾਂਦਾ ਹੈ। ਅਤੇ ਜਦੋਂ ਆਪਾਂ ਕਿਸੇ ਨੂੰ ਹੌਸਲਾ ਦਿੰਦੇ ਹਾਂ, ਉਹਦੇ ਮਨ ਨੂੰ ਕੋਈ ਗੱਲ ਲੱਗ ਜਾਂਦੀ ਹੈ ਅਤੇ ਅੰਦਰੋਂ ਫਿਰ ਤੋਂ ਐਨਰਜੀ ਜਾਗ ਪੈਂਦੀ ਆ ਅਤੇ ਮੁਰਸ਼ਿਦ ਨੂੰ ਫਿਰ ਤੋਂ ਜਗਾ ਲੈਂਦੀ ਹੈ, ਜਦੋਂ ਫਿਰ ਦਿਲੋਂ ਅਰਦਾਸ ਕੀਤੀ ਜਾਂਦੀ ਹੈ ਜੀ। ਸੋ ਇਹੀ ਇੱਕ ਹੌਸਲਾ, ਜੇਕਰ ਰਸਤਾ ਨਜ਼ਰ ਨਹੀਂ ਆਉਂਦਾ ਤਾਂ ਉਹ ਰਸਤੇ ਆਪ ਬਣਾ ਦਿੰਦਾ ਹੈ। ਇੱਕ ਤੁਹਾਡਾ ਇਹ ਕੀਤਾ ਹੋਇਆ ਕਰਮ ਪਰਮਾਤਮਾ ਦੇ ਘਰ ਲਿਖਿਆ ਜਾਂਦਾ ਕਿ ਇਨਸਾਨ ਨੇ ਚੰਗਾ ਕਰਮ ਕੀਤਾ, ਕਿਸੇ ਰੂਹ ਨੂੰ ਪਰਮਾਤਮਾ ਦੇ ਨਾਲ ਲਾਇਆ, ਉਹਦੀ ਹਿੰਮਤ ਨੂੰ ਵਧਾਇਆ। ਸੋ ਐਸੇ ਚੰਗੇ ਕਰਮ ਜ਼ਰੂਰ ਕਰਨੇ ਚਾਹੀਦੇ ਆ ਜੀ। ਸੋ ਹਮੇਸ਼ਾ ਹੀ ਜੇਕਰ ਚਾਹੁੰਦੇ ਹੋ ਕਿ ਐਨਰਜੀ ਬਣੀ ਰਹੇ ਤਾਂ ਹਮੇਸ਼ਾ ਹੀ ਆਪਣੇ ਮਾਲਕ 'ਤੇ ਯਕੀਨ ਬਣਾ ਕੇ ਰੱਖਣਾ ਹੈ, ਹਿੰਮਤ ਕਦੇ ਨਹੀਂ ਹਾਰਨੀ। ਮੁਸ਼ਕਲ ਤੋਂ ਮੁਸ਼ਕਲ ਵੀ ਸਮਾਂ ਆ ਜਾਵੇ ਫਿਰ ਵੀ ਕਦੇ ਹਿੰਮਤ ਨਾ ਹਾਰੋ। ਉਸ ਸਮੇਂ ਔਰ ਵੀ ਜ਼ਿਆਦਾ ਆਪਣੇ ਆਪ ਨੂੰ ਮਜ਼ਬੂਤ ਕਰੋ ਕਿ ਕਿੰਨੀ ਕੁ ਪਰੇਸ਼ਾਨੀ ਆ ਜਾਵੇਗੀ, ਕੀ ਵਿਗਾੜ ਲਏਗੀ, ਅਸੀਂ ਆਪਣਾ ਰਸਤਾ ਨਹੀਂ ਛੱਡਣਾ। ਜਦੋਂ ਤੁਸੀਂ ਠਾਣ ਲਿਆ ਇਹ ਗੱਲਾਂ ਨੂੰ ਤਾਂ ਫਿਰ
ਇਹ ਸਭ ਪਰੇਸ਼ਾਨੀਆਂ ਤੁਹਾਡਾ ਸਾਥ ਆਪਣੇ ਆਪ ਛੱਡ ਜਾਣਗੀਆਂ। ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ। ਵੀਡੀਓ ਕਾਫੀ ਲੰਬੀ ਹੋ ਗਈ ਹੈ ਜੀ, ਵੀਡੀਓ ਨੂੰ
ਲਾਈਕ ਜ਼ਰੂਰ ਕਰ ਦਿਓ ਜੀ ਚੱਲਦੇ ਚੱਲਦੇ। ਸੋ ਅੱਜ ਦਾ ਜੋ ਵਿਸ਼ਾ ਹੈ ਉਹ ਹੈ ਕਿ ਜਿਨ੍ਹਾਂ ਦੇ ਮਨ ਵਿੱਚ ਗੰਦੇ ਖਿਆਲ ਆਉਂਦੇ ਆ ਜਾਂ ਸਿਮਰਨ ਕਰਦੇ ਸਮੇਂ, ਸੇਵਾ ਕਰਦੇ ਸਮੇਂ ਜਾਂ ਵੈਸੇ ਹੀ ਜ਼ਿਆਦਾ ਤੱਕ ਧਿਆਨ ਗਲਤ ਕੰਮਾਂ ਵੱਲ ਹੀ ਜਾਂਦਾ ਆ। ਸੋ ਜੀ ਇੱਥੇ ਇੱਕ ਹੀ ਗੱਲ ਕਵਾਂਗੇ, ਸੋ ਜਿਨ੍ਹਾਂ ਦੇ ਨਾਲ ਵੀ ਇਹ ਸਭ ਕੁਝ ਹੋ ਰਿਹਾ, ਖਾਸ ਕਰਕੇ ਜਦੋਂ ਤੁਸੀਂ ਇਬਾਦਤ ਕਰਦੇ ਹੋ, ਸਿਮਰਨ ਕਰਦੇ ਹੋ, ਉਸ ਸਮੇਂ ਇਹ ਸਭ ਕੁਝ ਹੁੰਦਾ ਹੈ ਹੈ ਤਾਂ ਸਮਝ ਲਓ ਕਿ ਜੋ ਅੰਦਰ ਕਚਰਾ ਭਰਿਆ ਹੋਇਆ ਆ, ਬੁਰੇ ਖਿਆਲ ਆ ਰਹੇ ਆ ਤੁਹਾਨੂੰ ਇਸ ਵਕਤ ਤੁਸੀਂ ਸਿਮਰਨ ਕਰ ਰਹੇ ਹੋ ਅਤੇ ਉਹ ਜੋ ਤੁਹਾਨੂੰ ਇੱਕ ਫਿਲਮ ਦੀ ਤਰ੍ਹਾਂ ਸਭ ਕੁਛ ਨਜ਼ਰ ਆ ਰਿਹਾ ਹੈ। ਸੋ ਇੱਥੋਂ ਇਹੀ ਇਸ਼ਾਰਾ ਮਿਲਦਾ ਹੈ ਕਿ ਜੋ ਉਹ ਗੰਦਗੀ ਹੈ ਉਹ ਨਿਕਲਦੀ ਜਾ ਰਹੀ ਆ ਅਤੇ ਉਹ ਨਿਕਲਦੀ ਨਿਕਲਦੀ ਤੁਹਾਨੂੰ ਨਜ਼ਰ ਆ ਰਹੀ ਆ। ਅਤੇ ਇੱਥੇ ਘਬਰਾਉਣਾ ਨਹੀਂ ਅਤੇ ਆਪਣਾ ਕਰਮ ਨਹੀਂ ਛੱਡਣਾ, ਚਾਹੇ ਤੁਹਾਨੂੰ ਲੱਖ ਰੋਕਿਆ ਜਾਵੇ, ਚਾਹੇ ਲੱਖ ਤੁਹਾਨੂੰ ਮਾੜੀਆਂ ਵਿਚਾਰਾਂ ਆਉਣ ਇਸ ਤਰ੍ਹਾਂ ਦੀਆਂ, ਪਰ ਆਪਣੇ ਰਸਤੇ ਤੋਂ ਹਟਣਾ ਨਹੀਂ, ਨਾਮ ਸਿਮਰਨ ਤੋਂ, ਸੇਵਾ ਤੋਂ ਪਿੱਛੇ ਨਹੀਂ ਹਟਣਾ, ਆਪਣਾ ਕਰਮ ਕਰਦੇ ਜਾਓ। ਉਹ ਚੀਜ਼ਾਂ ਤੁਹਾਨੂੰ ਜਾਂਦੇ ਜਾਂਦੇ ਵੀ ਸਤਾ ਰਹੀਆਂ ਆ ਕਿ ਕਿਸੇ ਤਰ੍ਹਾਂ ਇਹਦਾ ਧਿਆਨ ਟੁੱਟ ਜਾਵੇ ਅਤੇ ਇਹ ਕਰਮ ਕਰ ਨਾ ਸਕੇ। ਸੋ ਉਹ ਜਦੋਂ ਅੰਦਰੋਂ ਨਿਕਲਣਗੀਆਂ ਤਾਂ ਉਹ ਤੁਹਾਨੂੰ ਨਜ਼ਰ ਜ਼ਰੂਰ ਆਉਣਗੀਆਂ। ਸੋ ਇਸ ਕਰਕੇ ਆਪਣੀ ਇਬਾਦਤ ਪੂਰੀ ਕਰਕੇ ਹੀ ਉੱਠੋ, ਅਰਦਾਸ ਬੇਨਤੀ ਲਗਾਓ ਹਰ ਰੋਜ਼ ਮਾਲਕ ਅੱਗੇ ਅਤੇ ਇਸ ਸਭ ਪ੍ਰੋਬਲਮਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ ਜੀ। ਲਗਾਤਾਰ ਇੱਕ ਹਫ਼ਤਾ ਇਹ ਕਰਮ ਕਰ ਲਓ ਕਿ ਅੱਧਾ ਘੰਟਾ ਜਾਂ ਘੰਟਾ ਹਰ ਰੋਜ਼ ਕੱਢਣਾ ਹੀ ਕੱਢਣਾ ਆ। ਜਦੋਂ ਤੁਸੀਂ ਹਰ ਰੋਜ਼ ਸਮਾਂ ਕੱਢੋਗੇ, ਸਿਮਰਨ ਕਰੋਗੇ, ਇਬਾਦਤ ਕਰੋਗੇ ਤੇ ਇਹ ਚੀਜ਼ਾਂ ਨੇ ਆਪਣੇ ਆਪ ਦੂਰ ਹੋ ਜਾਣਾ ਜੀ। ਜਦੋਂ ਇਹ ਚੀਜ਼ਾਂ ਦੂਰ ਹੋ ਗਈਆਂ, ਜਾਣੀ ਮਾੜੇ ਖਿਆਲ ਦੂਰ ਹੋ ਗਏ, ਤਾਂ ਫਿਰ ਤੁਹਾਨੂੰ ਆਪਣੇ ਆਪ ਮਹਿਸੂਸ ਹੋਵੇਗਾ ਕਿ ਤੁਹਾਡੀ ਸੋਚ ਵਿੱਚ ਫਰਕ, ਤੁਹਾਡੀ ਦੇਖਣੀ ਪਰਖਣੀ ਵਿੱਚ ਫਰਕ ਆ ਜਾਵੇਗਾ, ਬੈਠਣ ਉੱਠਣ ਦਾ ਢੰਗ ਬਦਲ ਜਾਏਗਾ। ਤਾਂ ਸਮਝ ਲੈਣਾ ਕਿ ਇਹ ਚੀਜ਼ਾਂ ਨੇ ਸਾਡਾ ਖਹਿੜਾ ਛੱਡ ਦਿੱਤਾ ਹੈ। ਸੋ ਜਦੋਂ ਮਾਲਕ ਦੀ ਕਿਰਪਾ ਹੋ ਜਾਂਦੀ ਹੈ, ਹਰ ਰੋਜ਼ ਅਸੀਂ ਕਰਮ ਕਰਦੇ ਜਾਂਦੇ ਹਾਂ, ਤਾਂ ਫਿਰ ਬਹੁਤ ਤਰ੍ਹਾਂ ਦੇ ਸੰਕੇਤ ਮਿਲਣ ਲੱਗ ਪੈਂਦੇ, ਜਿਹਦੇ ਨਾਲ ਵਿਸ਼ਵਾਸ ਪੱਕਾ ਹੋ ਜਾਂਦਾ ਆ। ਸੋ ਕਰਮ ਇਹੀ ਆ ਕਿ ਇਬਾਦਤ ਕਰਨੀ ਛੱਡਣੀ ਨਹੀਂ, ਸੇਵਾ ਨਹੀਂ ਛੱਡਣੀ, ਚਾਹੇ ਲੱਖ ਕੋਸ਼ਿਸ਼ ਕਰੇ ਮਾੜੀ ਚੀਜ਼ ਤੁਹਾਨੂੰ ਭਟਕਾਉਣ ਦੀ, ਭਟਕਣਾ ਨਹੀਂ ਹੈ, ਆਪਣਾ ਕਰਮ ਕਰਦੇ ਜਾਓ ਅਤੇ ਇਹ ਚੀਜ਼ਾਂ ਆਪਣੇ ਆਪ ਤੁਹਾਡੇ ਚੋਂ ਨਿਕਲ ਜਾਣਗੀਆਂ ਅਤੇ ਪਰਮਾਤਮਾ ਹਮੇਸ਼ਾ ਲਈ ਤੁਹਾਡੇ 'ਤੇ ਕਿਰਪਾ ਕਰ ਦੇਵੇਗਾ ਜੀ। ਇਹ ਚੀਜ਼ਾਂ ਉਦੋਂ ਜ਼ਿਆਦਾ ਸਤਾਉਂਦੀਆਂ ਜਦੋਂ ਅਸੀਂ ਇੱਕ ਰਸਤਾ ਚੁਣ ਲੈਂਦੇ ਹਾਂ ਕਿ ਸੇਵਾ ਕਰਨੀ ਹੀ ਕਰਨੀ ਆ, ਉਦੋਂ ਫਿਰ ਜ਼ਿਆਦਾ ਸਤਾਉਣਾ ਸ਼ੁਰੂ ਕਰ ਦਿੰਦੀਆਂ, ਫਿਰ ਜਾਂਦੀਆਂ ਜਾਂਦੀਆਂ ਵੀ ਆਪਣਾ ਵਾਰ ਚਲਾਉਣ ਦੀ ਕੋਸ਼ਿਸ਼ ਕਰਦੀਆਂ ਆ ਅਤੇ ਇਹਨਾਂ ਵਾਰਾਂ ਤੋਂ ਡਰਨਾ ਨਹੀਂ ਹੈ। ਜੇਕਰ ਡਰ ਜਾਓਗੇ ਤਾਂ ਉਹ ਚੀਜ਼ਾਂ ਨੇ ਫਿਰ ਤੋਂ ਉਹ ਆਪਣੀ ਜਗ੍ਹਾ ਸੰਭਾਲ ਲੈਣੀ ਹੈ। ਡਰਨਾ ਨਹੀਂ, ਆਪਣਾ ਕਰਮ ਕਰਦੇ ਜਾਣਾ ਹੈ ਅਤੇ ਕਰਮ ਨੇ ਹੀ ਤੁਹਾਨੂੰ ਪਾਰ ਲਗਾਉਣਾ ਹੈ ਜੀ। ਸੋ ਹੁਣ ਆਪਾਂ ਇਹ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।